ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਜੀ। ਮਿਸਤਰੀ ਆਏ ਆ ਤੇ ਲੇਬਰ ਚੌਂਕ ਚੋਂ ਬੰਦੇ ਲਿਆਏ, ਕੰਧ ਤੇ ਗਲਤ ਹੋ ਗਈ ਸੀ, ਲੱਗੇ ਹੋਏ ਆ ਬੰਦੇ ਸਾਰੇ ਰੰਗੀਲੇ ਆ, ਹੈਗੇ ਛਿਆਨਵੇਂ ਕਰੋੜੀ ਬੰਦੇ ਸਾਡੇ। ਕੈਮਾ ਕੰਮ ਕਿਹੜਾ ਜ਼ਿਆਦਾ ਕਰਦਾ ਤੁਹਾਡੇ ਚੋਂ? ਸਾਰੀ ਉਹ ਬਾਈ ਰੌਣਕ ਲਾਈ ਪਈ ਆ ਬੰਦਿਆਂ ਨੇ। ਹਾਂ ਬਾ ਠੀਕ ਆ, ਠੀਕ ਆ, ਬਾਬਿਆਂ ਨਾਲੇ ਰੌਣਕ ਹੈ। ਹੁਣ ਨਵੇਂ ਮੁੰਡਿਆਂ ਦੇ ਤਾਂ ਕੰਮ ਹੁੰਦਾ ਨਹੀਂ। ਹਾਂਜੀ, ਹੁਣ ਚੱਲੇ ਆ ਬਾਜ਼ਾਰ ਚ ਨੂੰ। ਮੌਸਮ ਬਹੁਤ ਖਰਾਬ ਆ ਹਨਾ ਅਮਰਤ ਅੱਜ? ਅੱਜ ਤਾਂ ਬਹੁਤ ਯਾਰ ਬੱਦਲਬਾਜੀ ਕਣੀ ਕਣੀ ਹੋਈ ਜਾਂਦੀ ਆ।
ਮੌਸਮ ਖਰਾਬ ਆ ਬਾਈ, ਆ ਦੇਖੋ ਕਿਹੋ ਜਿਹਾ ਵਧੀਆ ਮੌਸਮ ਹੈ।
ਇਹ ਉਹ ਦਲੀਪ ਵੜਦਾ ਪੱਥਰ ਤੇ ਉਹਦੇ ਹੁਣ ਮੂਹਰੇ ਪੱਟੀ ਲਾਉਣੀ ਆ, ਕਹਿੰਦਾ ਪੱਟੀ ਲਿਆ ਕੇ ਦੋ। ਤੇ ਇੱਕ ਬਾਜ਼ਾਰ 'ਚ ਹੋਰ ਕੰਮ ਆ, ਇੱਕ ਇਲੈਕਟ੍ਰੀਸ਼ੀਅਨ ਦੀਆਂ ਡੱਬੀਆਂ ਲਿਆ ਕੇ ਦੇਣੀਆਂ, ਉਹ ਚੱਲਦੇ ਆਪਾਂ ਨੇ ਚੱਲੀ ਆ ਜਾ ਬਾਜ਼ਾਰ ਦੇ ਚੱਲੀਏ।
ਮੌਸਮ ਬਹੁਤ ਵਧੀਆ ਰੰਗੀਨ ਹੈ।
ਹਾਂ, ਮੌਸਮ ਕਿਹੜੀਆਂ ਆ ਗਈਆਂ ਫੇਰ।
ਆ ਬਾਈ ਬੈਠਾ ਹਰਮਨ, ਮੌਸਮ ਵਧੀਆ ਨਾ ਬਾਈ?
ਹਰਮਨ ਇਹ ਮਿਸਤਰੀ ਕੰਮ ਕਰਾਉਂਦਾ ਹੁਣ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹਾਏ ਹਾਏ, ਅੱਜ ਰੂਹ ਖੁਸ਼ ਕਰੀ, ਅੱਜ ਬੁਲਾਈ ਆ ਫਤਿਹ, ਆਹ ਗੱਲ ਕਰੀ ਆ ਮਿਸਤਰੀ, ਬਣ ਗਈ ਗੱਲ। ਹੋਰ ਬਾਈ ਸਤਿ ਸ੍ਰੀ ਅਕਾਲ।
ਅੱਜ ਤਾਂ ਭਾਈ ਇਹਨੇ ਚੌਕੀਦਾਰ ਨੇ ਧੰਨ ਧੰਨ ਕਰਾ।
ਅੱਜ ਬਾਈ ਮਿਸਤਰੀ ਦੇ ਹੋਰ ਵੀ ਭਾਈ ਆਏ ਵੇ ਨਾਲ ਬਾਈ, ਰੌਣਕ ਮੇਲਾ ਪੂਰਾ ਬੰਨਿਆ ਹੋਇਆ। ਹਾਂ ਹਾਂ, ਆ ਬਾਈ ਤੇਰਾ ਪਿੰਡ ਕਿਹੜਾ ਹੈ? ਖਾਬੜਾ। ਤੁਹਾਡਾ ਕਿਹੜਾ ਜੀ? ਕਿ ਮਾਜਰੀ? ਅੱਛਾ, ਤੁਸੀਂ ਤਾਂ ਹੀ ਬੌਲਦਾਂ ਦੀ ਗੱਲ ਬਾਈ ਨੂੰ ਪਤਾ। ਠੀਕ ਆ, ਠੀਕ ਆ ਭਾਈ, ਚਲੋ ਚੱਲਦੇ ਆ ਬਾਜ਼ਾਰ 'ਚ ਹੁਣ। ਪਹਿਲਾਂ ਜਾਈਏ ਕਰੀਏ ਕੰਮ, ਮਿਸਤਰੀ ਲੱਗਿਆ ਵਾ ਇੱਧਰ। ਉਹ ਦੇਖਿਆ ਚੌਂਕੀਦਾਰੇ ਨਾਲ ਆਤਾ ਤੁਸੀਂ ਸੀਮਿੰਟ ਨਾਲ, ਬਾਹਰ ਮੀਂਹ ਪੈਂਦਾ, ਉੱਪਰ ਸੀਮਿੰਟ ਦੀ ਮੀਂਹ ਪਾਤਾ ਤੁਸੀਂ। ਨਾ ਨਾ ਮਿਸਤਰੀ ਚੌੜ ਨਾ ਕਰ।
ਨਹੀਂ ਨਹੀਂ, ਉਹਦਾ ਗੇ- ਉਹ ਗਿਰੀ ਜਾਂਦਾ ਜਦੋਂ ਆਇਆ ਇੰਨੀਆਂ ਇੰਨ ਤੇ ਮਸਾਂ ਦਾ ਗਿਰ।
ਹਾਂਜੀ, ਆ ਗਏ ਇਹਨਾਂ ਦੇ, ਹੁਣ ਦੇਖਦੇ ਆ ਉਰੇ ਕੀ ਮਿਲਦੀ ਆ, ਹਾਂ ਕਰਦੇ ਆ ਰੇਟ।
ਟਾਈਲਾਂ ਬਾਈ, ਕਿਉਂਕਿ ਹਰੇਕ ਬੰਦੇ ਦਾ ਸੁਝਾਅ ਆਪਣੀ ਆਪਣਾ ਲੈਣਾ ਚਾਹੀਦਾ ਤਾਂ ਕਿ ਵੀ ਪਤਾ ਲੱਗਦਾ ਰਹਿੰਦਾ। ਆਜੋ ਹੁਣ ਮਿਲਦੇ ਆ ਦੁਕਾਨ ਦੇ ਅੰਦਰ, ਕੀ ਰੇਟ ਲਾਉਂਦੇ ਆ। ਥੋੜਾ ਮਿੱਠਾ ਮਿੱਠਾ ਜਿਹਾ ਮੀਂਹ ਵੀ ਸ਼ੁਰੂ ਹੋ ਗਿਆ।
ਹਾਂ, ਮੀਂਹ ਹੋ ਗਿਆ ਹੁਣ। ਇਹਨਾਂ ਕੋਲ ਤਾਂ ਮਿਲੇ ਨਹੀਂ, ਸੇਠੀ ਮਾਰਬਲ ਵਾਲਿਆਂ ਕੋਲ ਜਾਂਦੇ ਆ, ਉਹ ਦੇਖਦੇ ਆ ਕਿਆ ਕਹਿੰਦੇ ਆ ਹਨਾ।
ਇਹਨਾਂ ਕੋਲ ਤਾਂ ਮਿਲੇ। ਵੈਸੇ ਮੀਂਹ ਬਾਈ ਜ਼ਰੂਰੀ ਆ ਨਾ,
ਮੀਂਹ ਤਾਂ ਚੱਲ ਜ਼ਰੂਰੀ ਆ, ਠੰਡ ਜੀ ਹੋ ਜੂ ਇੱਕੋ ਲੱਖ, ਗਰਮੀ ਬਹੁਤ ਹੋ ਗਈ ਦੀ।
ਗਰਮੀ ਬਹੁਤ ਜ਼ਿਆਦਾ ਹੋ ਗਈ ਦੀ, ਫਿਰ ਹੁਣ ਤੇ ਗਰਮੀ ਹੋ ਗਈ ਤਾਂ ਕਿਤੇ ਕਦ ਮਈ ਜੂਨ ਆਉਣਾ।
ਹੂੰ,
ਹੁਣ ਮਾੜਾ ਜਿਹਾ ਪੈਂਦਾ ਰਹੇ, ਆਹ ਮਹੀਨਾ ਪੈਂਦਾ ਰਿਹਾ ਮੀਂਹ, ਫੇਰ ਠੀਕ ਆ, ਫੇਰ ਗਰਮੀ ਦਬੀ ਰਹੂਗੀ।
ਫੇਰ ਫੇਰ ਠੀਕ ਆ।
ਸੋ ਇਹ
ਕਣਕਾਂ ਵੀ ਫਿਰ ਇੱਕੋ ਲੱਖ ਮਜ਼ਾ ਆ ਜਾਂਦੀਆਂ,
ਕਣਕਾਂ ਵੀ ਇੱਕੋ ਲਗਤ ਫਿਰ ਆ ਜਾਂਦੀਆਂ ਜਾਂ ਵਿੱਚੇ ਥੋੜ੍ਹੀਆਂ ਜਿਹੀਆਂ ਝਾੜ ਵੀ ਵਧੀਆ ਨਹੀਂ।
ਫਿਰ ਨਾ ਝਾੜ ਨਹੀਂ ਵਧੀਆ ਹੁੰਦਾ, ਨੜ ਵੀ ਸੁੱਕ ਜਾਂਦਾ, ਕਣਕ ਦਾ ਦਾਣਾ ਵੀ ਹੌਲਾ ਪੈ ਜਾਂਦਾ।
ਆ ਰੈੱਡ ਟੇਪ ਵਾਲੇ ਇਹਨਾਂ ਕੋਲ ਵੀ ਆਲੇ। ਹੁਣ ਆਪਾਂ ਆਏ ਤੇ ਬਾਜ਼ਾਰ 'ਚ।
ਹਾਂ, ਲੈ ਲਿਆ ਸਮਾਨ ਆਪਾਂ, ਹਾਂ ਚੱਲਦੇ ਹਾਂ ਹੁਣ ਆਪਾਂ ਦੁਕਾਨ ਪਰ ਨੂੰ ਜੀ। ਸਮਾਨ ਆਪਣਾ ਲੈ ਹੋ ਗਿਆ, ਛੋਟੇ ਛੋਟੇ ਸਮਾਨ ਤੇ ਮੀਂਹ ਪੈਂਦਾ ਤਾਂ ਗੱਡੀ ਉਹ ਲਿਆ ਫਿਰ ਅਸੀਂ ਤਾਂ, ਨਾਲੇ ਆਪਾਂ ਨੇ ਬਾਹਰ ਬਾਹਰ ਲੈਣਾ, ਰੋਪੜ ਦੇ ਬਾਜ਼ਾਰ 'ਚ ਤਾਂ ਗੱਡੀ ਵੜਦੀ ਨਹੀਂ ਹੈ ਨਾ ਅਮਰਤ।
ਹਾਂਜੀ ਬਾਈ, ਇੱਕ ਐਂਬੂਲੈਂਸਾਂ ਨੂੰ ਲੋਕਾਂ ਨੂੰ ਨਾ ਪਹਿਲ ਦੇ ਆਧਾਰ ਤੇ ਰਾਹ ਦੇਣਾ ਚਾਹੀਦਾ ਹਨਾ,
ਹੂੰ, ਇਹ ਤਾਂ ਗੱਲ ਪੱਕੀ ਆ ਬਾਈ,
ਕਿਉਂਕਿ ਕਿਸੇ ਦੀ ਜਾਨ ਆਈ ਵੀ ਹੁੰਦੀ ਹੈ ਮੁੱਠੀ 'ਚ।
ਸਹੀ ਗੱਲ ਆ। ਮਿੱਠੀ ਮਿੱਠੀਆਂ ਜਿਹਾ ਮੀਂਹ ਪਈ ਜਾਂਦਾ, ਹਟ ਜਾਂਦਾ ਕਦੇ ਪੈ ਜਾਂਦਾ।
ਚੱਲਦੇ ਹਾਂ ਹੁਣ ਦੁਕਾਨ ਪਰ। ਚੱਲ ਫਿਰ ਉੱਥੇ ਤੇ ਦੇਖਦੇ ਹਾਂ, ਸ਼ਾਇਦ ਲੁਧਿਆਣੇ ਨੂੰ ਜਾਣਾ। ਲੁਧਿਆਣੇ ਫਿਰ ਦਿਖਾਉਂਦੇ ਤੁਹਾਨੂੰ ਮਾਰਕੀਟ ਅੱਜ ਲੁਧਿਆਣੇ ਦੀ। ਦੇਖਦੇ ਹਾਂ ਕੁਝ ਨਾ ਕੁਝ ਕੱਢਦੇ ਹਾਂ ਉੱਥੇ ਵੀ। ਚਲੋ ਜੀ।
ਜਾਂ ਮਿਲਦੇ ਆ ਤੁਹਾਨੂੰ ਦੁਕਾਨ ਪਰ।
ਹਾਂ ਅਮਰਤ ਚੱਲਦਾ ਲੇਬਰ ਵਾਲੇ ਫਿਰ ਲੇਬਰ ਚੌਂਕ ਵਾਲੇ ਫਿਰ ਲੇਬਰ ਤਾਂ ਬਾਈ ਫਿਰ ਰੰਗੀਲੀ ਹੋ ਰਹੇ ਫਿਰ ਆ ਕਰੇ ਹੈ ਪਾਣੀ ਕਰੇ ਰੋਟੀ, ਦਿਹਾੜੀ ਪਾਰ ਹੋ ਜਾਣੀ ਇੰਨੇ ਚ। ਇੱਕ ਆ ਭਾਈ ਸਾਡਾ ਇਲੈਕਟ੍ਰੀਸ਼ਨ ਆਇਆ, ਇਹ ਕਹਿੰਦਾ ਵੀ ਪੀਪਾ ਹੀ ਤੇਲ ਦਾ ਚੋਣਾ ਪੈਂਦਾ ਇਹਨੂੰ ਵਾਸਤੇ ਲਿਆਉਣੇ ਨੂੰ, ਬੋਤਲ ਬੂਤਲ ਵਾਲੀ ਦਾ ਔਖਾ ਹੀ ਆ। ਇਹ ਵੜ ਗਿਆ ਖੁੱਡੇ 'ਚ, ਬੜਾ ਔਖਾ ਆ। ਇਹਦੀ ਕੱਲ ਪਤਾ ਨਹੀਂ ਕਿਹੜੀ ਗੱਲ ਹੁੰਦੀ ਆ ਵੀ ਜਿਹੜੀ ਇਕੱਲੇ ਨਹੀਂ ਹੁੰਦੀ ਐਵੇਂ ਤੇਰੀ ਬੜਿਆ ਵੇ ਵੀ ਖੁੱਡੇ 'ਚ ਐਨ। ਆ ਚੇਲਾ ਮਾਲਕਾ ਇਲੈਕਟ੍ਰੀਸ਼ਨ ਦਾ। ਠੰਡ ਲੱਗਦੀ ਆ,
ਐਕਟਰ ਹੀ ਤੇਰੀ
ਦੋ ਵੱਜ ਗਏ ਹਜੇ ਤਾਂ ਹੱਥ ਕੱਢ ਜੀਨ ਚੋਂ ਬਾਹਰ ਤਾਂ ਹੀ ਕੰਮ ਹੋਣਾ, ਇੰਨੀ ਟੌਰ 'ਚ ਕੰਮ ਨਹੀਂ ਹੋਣਾ। ਇੱਧਰ ਦੇਖ ਲੈ ਆਪੇ ਹਥਿਆਰ ਚੱਕ ਲੈ। ਅਮਰ ਤਾਂ ਕਹਿੰਦਾ ਹੁਣ ਮੈਂ ਲਾਉਣਾ ਜ਼ੋਰ, ਤੇ ਲੱਗਿਆ ਪੂਰਾ ਜ਼ੋਰ ਲਾਉਣ।
ਗਈ ਹੋ ਗਈ।
ਘਣ ਵੀ ਪੰਜ ਕਿਲੋ ਦਾ
ਕੋਇਟਰ ਹੈ ਤੇ ਦੋ ਹੈ।
ਜੀ। ਆਪਾਂ ਪਹੁੰਚ ਗਏ, ਚੱਲੇ ਲੁਧਿਆਣੇ। ਆ ਕਿੱਟੀ ਬ੍ਰੈਡ ਵਾਲੇ ਦੀ ਇੱਧਰ ਕਿੱਟੀ ਬ੍ਰੈਡ ਉਰੇ ਬਣਦਾ ਬੇਕਰ, ਕਿੱਟੀ ਬ੍ਰੈਡ ਵਾਲੇ ਦੀ ਫੈਕਟਰੀ ਆ। ਤੇ ਲੁਧਿਆਣੇ ਪਹੁੰਚਣ ਵਾਲੇ ਆ, ਕੁਹਾੜਾ ਪਹੁੰਚ ਗਏ ਆਪਾਂ ਕੁਹਾੜੇ ਹਨਾ, ਕੁਹਾੜਾ ਆਉਣੇ ਵਾਲਾ, ਕੁਹਾੜਾ ਆਉਣੇ ਵਾਲੇ ਹੀ ਆ।
ਹਾਂਜੀ ਹਾਂਜੀ
ਤੇ ਆਪਾਂ ਨੇ ਮਿਲਣਾ ਏਸੀ ਵਾਲੇ ਨੂੰ। ਅਗਲੇ ਵਾਰ ਏਸੀ ਬਾਰੇ ਆਪਾਂ ਨੇ ਗੱਲ ਕਰੀ ਵੀ ਸੀ ਵੈਸੇ ਜਿਹਨੂੰ ਬੰਦੇ ਨੂੰ ਮਿਲਣਾ ਤਾਂ ਉਹ ਹੋ ਗਿਆ ਉਹਦਾ ਦਿੱਲੀ, ਦੇਖਦੇ ਜਦ ਤੱਕ ਪਹੁੰਚਦਾ। ਉਹਨਾਂ ਦੇ ਹੁਣ ਜਾਂਦੇ ਹਾਂ ਦਫ਼ਤਰ ਆਪਾਂ, ਬਾਕੀ ਜਾ ਕੇ ਕਰਦੇ ਹਾਂ ਗੱਲਬਾਤ। ਮੀਂਹ ਪੈ ਰਿਹਾ ਜੀ ਇੱਧਰ, ਮੀਂਹ ਥੋੜਾ ਜਿਹਾ ਜ਼ਿਆਦਾ ਲੱਗਿਆ ਰੋਪੜ ਨਾਲੋਂ। ਤੇ ਅੱਗੇ ਜਾ ਕੇ ਦੇਖਦੇ ਹਾਂ, ਇੱਕ ਦੋ ਹੋਰ ਵੀ ਕੰਮ ਆ ਨਾ ਸਮੇਂ ਦੇ ਮੁਤਾਬਕ ਜਿਹੜੇ ਕਿਹੜੇ ਕੰਮ ਹੁੰਦੇ ਆ। ਚਲੋ ਮਿਲਦੇ ਆ ਹੁਣ ਲੁਧਿਆਣੇ ਸਿੱਧਾ ਹੀ।
ਹਾਂਜੀ।
ਹਾਂਜੀ, ਆਪਾਂ ਲੁਧਿਆਣੇ ਪਹੁੰਚ ਗਏ ਜੀ। ਇਹ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਲੁਧਿਆਣੇ 'ਚ ਜੀ। ਆ ਦੇਖੋ ਇੱਧਰ, ਮਸ਼ਹੂਰ ਨਹੀਂ ਹੁੰਦਾ ਗੁਰਦੁਆਰਾ ਸਾਹਿਬ,
ਸਭ ਤੋਂ ਮਸ਼ਹੂਰ ਹੈ ਗੁਰਦੁਆਰਾ ਸਾਹਿਬ,
ਇਹ ਤਾਂ ਇਤਿਹਾਸਿਕ ਗੁਰਦੁਆਰਾ ਹੈ।
ਇਤਿਹਾਸਿਕ ਸਥਾਨ ਆ।
ਇਤਿਹਾਸਿਕ
ਹਾਂ, ਇਹ
ਵੀਰ ਵੀ ਸਾਡੀ ਬਾਈ ਵਧੀਆ।
ਸੰਗਤਾਂ ਆ ਰਹੀਆਂ। ਇਹ ਆਪਾਂ ਨੂੰ ਏਸੀ ਵਾਲਾ ਵੀਰ ਸਿੱਧਾ ਹੀ ਜਾਣਾ ਜੀ ਆਹ ਚੌਂਕ ਦੇ ਦਾ ਖੰਡਾ ਬਣਾਏ ਬਾਬਾ ਦੀਪ ਸਿੰਘ ਦੇ ਨਾਂ ਪਰ ਹਨਾ। ਆ ਬੁੱਢਾ ਜੀ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਥਾਨ
ਬਾਬਾ ਬੁੱਢਾ ਜੀ ਅਸਥਾਨ,
ਲੁਧਿਆਣੇ ਚ ਹੈ ਜੀ। ਇਮਾਰਤ ਇਹਨਾਂ ਦੀ ਬਣਦੀ ਹੋਣੀ ਬਾਬਾ ਦੀਪ ਸਿੰਘ ਦੀ।
ਹਾਂਜੀ ਹਾਂਜੀ, ਲੰਗਰ ਸਰਾਂ ਵਾਲਾ
ਠੀਕ ਆ, ਉਹ ਬਾਬਾ ਦੀਪ ਸਿੰਘ ਗੁਰਦੁਆਰਾ ਲਿਖਿਆ ਹੋਇਆ, ਉਹ ਸ਼ਾਰਟ ਲੈ ਲਿਓ ਇੱਧਰ।
ਨਵਾਂ ਗੁਰਦੁਆਰਾ ਸਾਹਿਬ।
ਬਾਬਾ ਜੀ ਬਰਗਰ ਵਾਲੇ ਵੀ ਬਹੁਤ ਮਸ਼ਹੂਰ ਨੇ।
ਬਾਬਾ ਬਰਗਰ ਵਾਲੇ ਵੀ ਮਸ਼ਹੂਰ ਹੈ ਕਹਿੰਦੇ।
ਆਹ ਕੀ ਚੀਜ਼ ਆ?
ਬਾਬਾ ਜੀ ਐ ਬਰਗਰ ਵਾਲੇ।
ਇਹ ਵੀ ਗੁਰਦੁਆਰਾ ਸਾਹਿਬ ਹੈ ਜੀ।
ਉਹ ਇੱਧਰ ਵਾਲਾ ਅੱਛਾ ਬਾਬਾ ਕੂਲਰ ਲੱਗੇ ਹੋਏ ਬਾਈ।
ਗੁਰਦੁਆਰਾ ਸਾਹਿਬ ਹੈ ਜੀ ਇਤਿਹਾਸਿਕ ਸਾਹਿਬ।
ਅਨਮੋਲ ਕਵਾਤਰਾ ਇੱਥੇ ਬੈਠਦਾ,
ਇਹ ਬਾਈ ਇਹ ਕੇ ਕੂਲਰ ਨੇ ਆ
ਅੱਛਾ, ਅਨਮੋਲ ਕਵਾਤਰਾ ਉਰੇ ਬੈਠਦਾ?
ਇੱਥੇ ਬੈਠਦਾ ਇਸ ਮਾਰਕੀਟ 'ਚ, ਇੱਥੇ ਬੈਠਦਾ ਇੱਥੇ।
ਅੱਛਾ, ਇਸ ਮਾਰ ਉਰੇ, ਅੱਛਾ ਅੱਛਾ, ਉਰੇ ਬੈਠਦਾ ਉਹ
ਹਾਂਜੀ,
ਜਿਹੜਾ ਉਹ ਕਹਿੰਦੇ ਆ ਮਦਦ ਕਰਦਾ ਉਹਨਾਂ ਦੀ ਤੇਰੇ।
ਹਾਂ ਹਾਂ, ਇੱਥੇ ਬੈਠਦਾ।
ਅਨਮੋਲ ਕਵਾਤਰਾ ਉਰੇ ਬੈਠਦਾ, ਦੇਖ ਲੈ ਮਾਰਕੀਟ 'ਚ। ਇਹ ਵੀ ਦੱਸ ਦੇ। ਹੋਰ ਤਾਂ ਚਲ ਆਉਂਦੇ ਹੋਏ ਦਿਖਾ ਦੇ। ਉਰੀ ਨੂੰ ਆਉਣਾ ਫਿਰ ਵਾਪਸ ਆਪਾਂ ਨਾ, ਕੋਈ ਗੱਲ ਨਹੀਂ।
ਹਾਂ, ਵਾਪਸ ਇੱਧਰੋਂ ਆ ਜਾਵਾਂਗੇ।
ਓਕੇ।
ਕਹਿੰਦਾ ਬਾਂਸਲ ਵਾਲਿਆਂ ਦੇ ਜਾਣਾ।
ਕੁਲਚਾ ਕਲਚਰ ਖੁੱਲਿਆ ਇੱਥੇ।
ਆ ਗਏ ਬਾਂਸਲ ਵਾਲੀ ਸਵੀਟ ਸ਼ਾਪ।
ਆ ਇੱਧਰ ਕੁਲਚਾ ਕਲਚਰ ਵੀ ਖੁੱਲ ਗਿਆ।
ਕੁਲਚਾ ਕਲਚਰ ਵੀ ਖੁੱਲ ਗਿਆ ਜੀ ਇੱਧਰ। ਆ ਗਈ ਬਾਂਸਲ ਸਵੀਟਸ ਲੁਧਿਆਣਾ।
ਅੱਛਾ, ਇਹ ਹਜੇ ਨਵੀਂ, ਹਜੇ ਟ੍ਰੈਂਡ ਪਰ ਹੋਊਗੀ।
ਟ੍ਰੈਂਡਿੰਗ ਪਰ ਆ ਬਾਈ ਹਲੇ।
ਐਂ ਤਾਂ ਅਸੀਂ ਲੈ ਕੇ ਜਾਉਂਗੇ ਵਧੀਆ।
ਇਹ ਵੀ ਸੋਹਣੀ ਹੈ।
ਆ ਰਿਹਾ ਇਹ ਪਾਰਕਿੰਗ।
ਬਾਈ ਦੇ ਚੱਲੇ ਆ ਬਾਂਸਲ ਵਾਲਿਆਂ ਦੇ ਸਮਾਨ ਦੇਖਣ। ਬਲਕਾਰ ਬਾਈ ਠੀਕ ਠਾਕ ਹੈ?
ਹਾਂ ਠੀਕ।
ਬਾਈ ਉਹਨੀ ਕਹਿੰਦੇ ਬਾਂਸਲ ਵਾਲਿਆਂ ਦੇ ਵੀ ਜਾਣਾ ਅੱਜ ਲੁਧਿਆਣੇ ਗਏ।
ਹੋਰ ਅੱਛਾ, ਉਹ ਲਾਈਵ ਉੱਪਰ ਚੰਡੀਗੜ੍ਹ ਤੋਂ।
ਸਵੀਟ ਸ਼ਾਪ
ਹਾਂਜੀ, ਆਪਾਂ ਵੀਰ ਵਾਲੇ ਦੇ ਆਏ ਉਰੇ, ਜੋ ਆਪਣੀ ਦੁਕਾਨ ਦੇ ਮੂਹਰੇ ਫਰੰਟ ਵਿੱਚ ਡਿਜ਼ਾਈਨ ਹੋਣਾ, ਇਹਨਾਂ ਨਾਲ ਗੱਲਬਾਤ ਸੀਟਾਂ ਦੇਖੋ ਜੀ।
ਡੈਕੋਰੇਸ਼ਨ ਬਲੌਗ
ਤੇ ਇਹ ਵੀਰ ਦੱਸ ਰਹੇ ਆ ਸਾਨੂੰ ਸੀਟਾਂ ਬਾਰੇ। ਆਪਾਂ ਇਹ ਕਿਹੜਾ ਚੌਂਕ ਹੈ ਜੀ ਆਪਣੇ? ਆਪਣੀ ਅਰੋੜਾ ਪੈਲਸ ਚੌਂਕ ਲੁਧਿਆਣੇ।
ਇਹ ਅਰੋੜਾ ਪੈਲਸ ਚੌਂਕ ਹੈ ਸਰ।
ਤੇ ਇਹਦੇ ਨਾਲ ਕਰਦੇ ਹਾਂ ਗੱਲਬਾਤ, ਦਿਖਾ ਰਹੇ ਹਾਂ ਡਿਜ਼ਾਈਨ ਆਪਾਂ ਨੂੰ, ਤੇ ਇੱਧਰ ਬਾਕੀ ਦਿਖਾਉਣਗੇ ਹੁਣ। ਦਿਖਾਉਣੇ
ਜੇ ਵੀ ਇੱਕ ਅੱਧਾ ਦਿਖਾਉਣਾ ਤੁਸੀਂ ਦਿਖਾ ਸਕਦੇ ਹੋ।
ਜੀ ਹੁਣ ਚੱਲੇ ਆ ਲੁਧਿਆਣੇ ਤੋਂ।
ਸਾਢੇ ਛੇ ਤੂੰ ਬਾਬੇ ਧਿਆਨ ਰੱਖ ਮੂਹਰੇ ਰਾਤੇ ਕੋਈ
ਰੋ ਰੋਪੜ ਨੂੰ ਲਾਈਟਾਂ ਹੋ ਗਈਆਂ, ਭੀੜ ਭੜੱਕਾ ਬਹੁਤ ਆ ਲੁਧਿਆਣੇ 'ਚ ਮੀਂਹ ਕਰਕੇ ਵੀ।
ਜਿਹਨੇ ਆਉਣਾ ਮਾੜਾ ਜਿਹਾ ਧਿਆਨ ਨਾਲ ਆਏ ਕਰੋ ਇੱਥੇ, ਕਿਉਂਕਿ ਭੀੜ ਭੜੱਕਾ ਬਹੁਤ ਹੈ।
ਆਇਓ ਜਿਹਨੇ ਬੜੇ ਟੂਲ ਲੈਣੇ ਆ, ਜਿਹੜੀ ਗਿਲਟੀ ਲੈ ਗਿਆ ਮਿਸਤਰੀ ਉਰੇ ਤੋਂ ਲੈ ਕੇ ਆਉਣਾ।
ਤੇ ਦੱਖਣ ਬਾਈਪਾਸ ਹੈ।
ਪ੍ਰਕਾਰ ਬਾਈ ਕਿੰਨਾ ਟਾਈਮ ਕਿ ਅੱਧੇ ਕਿੰਨੇ ਵਜੇ ਆਏ ਤੇ ਆਪਾਂ?
ਆਪਾਂ ਤੁਰੇ ਤੇ ਘਰ ਦੇ ਢਾਈ ਤਿੰਨ ਵਜੇ ਤੋਂ,
ਢਾਈ ਤਿੰਨ ਵਜੇ ਆਏ।
ਢਾਈ ਤਿੰਨ ਵਜੇ ਆਏ ਤੇ ਹੁਣ ਚੱਲੇ ਵਾਪਸੀ।
ਅੱਠ ਵੱਜ ਗਏ,
ਤੁਹਾਨੂੰ ਮਿਲਦੇ ਅੱਗੇ ਫਿਰ ਦੁਕਾਨ ਤੇ ਜਾ ਕੇ।
ਹੁਣ ਦੁਕਾਨ ਤੇ ਜਾਵਾਂਗੇ।
ਹੋ ਗਈ ਸਾਰਾ ਇਹਦਾ ਕੰਮ ਹੈ ਜੀ।
ਇਹ ਸਾਰੇ ਇਦਾਂ ਦੇ ਡਿਜ਼ਾਈਨ ਬਣਾਏ ਹੋਏ ਆ ਤੁਸੀਂ, ਹੈ ਨਾ?
ਹਾਂ, ਸਾਰੇ ਬਣਾਏ ਆ ਜੀ। ਹਰ ਇੱਕ ਤਰ੍ਹਾਂ ਦਾ ਅਹ, ਮਤਲਬ ਇੰਟੀਰੀਅਰ ਐਕਸਟੀਰੀਅਰ ਦਾ ਸਾਰਾ ਕੰਮ ਕਰਦੇ ਆਪਾਂ।
ਓਕੇ, ਠੀਕ ਹੈ।
ਉਸ ਤੋਂ ਬਾਅਦ ਤੁਹਾਡਾ ਆ ਗਿਆ ਜੀ।
ਕਿਸੇ ਨੇ ਮਕਾਨ ਦਾ
ਹਾਂਜੀ, ਆਹ ਦੁਰਾਹੇ ਵਾਲੀ ਸੜਕ ਦਾ ਬਹੁਤ ਖਰਾਬ ਆ। ਜਾਂਦੇ ਹੋਏ ਅਸੀਂ ਕੁਹਾੜੇ ਨੂੰ ਗਏ ਤੇ ਯਾਨੀ ਬਹੁਤ ਹੀ ਬਹੁਤ ਟਾਈਮ ਲੱਗ ਗਿਆ ਉਰੀ, ਜ਼ਿਆਦਾ ਟੁੱਟੀ ਵੀ ਕਮੀ ਕਰਕੇ ਬਹੁਤ ਖਰਾਬ ਆ ਨਾ। ਕੁਹਾੜੇ ਵਾਲਾ ਰੋਡ ਜ਼ਿਆਦਾ ਵਧੀਆ, ਫਾਟਕ ਵੀ ਲੱਗ ਗਏ ਤੇ। ਚਲੋ ਫਿਰ ਮਿਲਦੇ ਹਾਂ ਹੁਣ ਆਪਾਂ ਦੁਕਾਨ ਪਰ। ਟਾਈਮ ਵੀ ਕਾਫੀ ਹੋ ਗਿਆ। ਲੁਧਿਆਣੇ ਵੀ ਤੁਹਾਨੂੰ ਪਤਾ ਹੀ ਹੈ ਨਾ, ਉੱਥੇ ਤੇ ਆਪਾਂ ਜਾਣੀ ਜਿੱਥੇ ਮਾਰਕੀਟ ਗਏ ਵੇ ਤੇ ਦੁਰਾਹੇ ਵਾਲੀ ਨਹਿਰ ਦਾ ਮੋੜ ਕੋਲੇ ਦਾ ਬੜੇ। ਹਾਂਜੀ, ਪਹੁੰਚ ਗਏ ਆਪਾਂ ਦੁਕਾਨ ਪਰ। ਮਿਲਦੇ ਆ ਫਿਰ ਕੱਲ੍ਹ ਨੂੰ ਕਿਸੇ ਨਵੇਂ ਬਲੌਗ 'ਚ ਜੀ। ਤੇ ਜਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ।
ਤੇ ਲੁਧਿਆਣੇ ਆਪਾਂ ਹਨਾ ਮਾਰਕੀਟ 'ਚ ਗਏ ਤੇ ਹਨਾ ਏਸੀ ਵਾਲਾ ਦਾ ਡਕਟੇਬਲ ਵਾਲਾ ਉਹ ਆਪਾਂ ਨੇ ਵੀਡੀਓ ਬਣੀ ਨਹੀਂ ਜੀ, ਤੇ ਆਪਾਂ ਜੋ ਮੂਰੇ ਦੀ ਹਨਾ ਉਹ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ 'ਚ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।